Bhagwant ਸਰਕਾਰ ਦੇ ਵੱਡੇ ਵੱਡੇ ਦਾਅਵੇ, ਜਿਨ੍ਹਾਂ 'ਚ ਅੱਜ ਕੱਲ ਸਭ ਤੋਂ ਜ਼ਿਆਦਾ ਚਰਚਾ 'ਚ ਹੈ ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਤਹਿਤ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਪੋਸਟਰ ਲਗਾਏ ਗਏ, ਜਿਸ ਵਿੱਚ ਲਿਖਿਆ ਗਿਆ, ਨਸ਼ੇ ਵੇਚਣ ਵਾਲਿਆਂ ਦੀ ਜਾਣਕਾਰੀ ਸਾਨੂੰ WhatsApp ਕਰੋ, ਤੁਹਾਡੀ ਜਾਣ ਪਹਿਚਾਣ ਗੁਪਤ ਰੱਖੀ ਜਾਵੇਗੀ। ਪਰ ਇਹ ਸਾਰੀਆਂ ਗੱਲਾਂ ਇਸ ਸਮੇਂ ਖੋਖਲੀਆਂ ਨਜ਼ਰ ਆ ਰਹੀਆਂ ਨੇ। ਇਸ ਲਈ ਮੈਂ ਇਹ ਗੱਲ ਕਹਿ ਰਿਹਾ ਕਿਉਂਕਿ ਕੁਝ ਲੋਕ ਇਸ ਦਾ ਬਹੁਤ ਧੜੱਲੇ ਦੇ ਨਾਲ ਪ੍ਰਚਾਰ ਕਰ ਰਹੇ ਨੇ, ਖਾਸ ਕਰ ਉਹ ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਸਪੋਰਟਰ ਨੇ, ਜਿਨ੍ਹਾਂ ਨੂੰ ਪੰਜਾਬੀ ਤੇ ਸੋਸ਼ਲ ਮੀਡੀਆ ਦੇ ਵਿੱਚ ਭਮੱਕੜ ਕਿਹਾ ਜਾ ਰਿਹਾ ਕਿ ਉਹ ਬਹੁਤ ਹੀ ਜ਼ਿਆਦਾ ਵੱਧ ਚੜ੍ਹ ਕੇ ਪ੍ਰਚਾਰ ਕਰ ਰਹੇ ਨੇ। ਤੇ ਹੁਣ ਇਸ ਚੀਜ਼ ਦੇ ਖੋਖਲੇ ਦਾਅਵੇ ਮੈਂ ਇਸ ਕਰਕੇ ਤੁਹਾਨੂੰ ਦੱਸਣ ਲੱਗਿਆ ਕਿਉਂਕਿ ਬਹੁਤ ਹੀ ਚਰਚਾ ਦੇ ਵਿੱਚ ਹੈ Bathinda ਦਾ ਪਿੰਡ ਭਾਈ ਬਖਤੌਰ ਸਿੰਘ। ਇਹ ਪਿੰਡ ਦਾ ਨਾਮ ਹੈ ਭਾਈ ਬਖਤੌਰ। ਉੱਥੇ ਦਾ ਇੱਕ ਫੌਜੀ, ਸਾਬਕਾ ਫੌਜੀ ਰਣਵੀਰ ਸਿੰਘ, ਜਿਸ ਦੀਆਂ ਬੀਤੇ ਕੱਲ ਲੱਤਾਂ ਤੋੜ ਦਿੱਤੀਆਂ ਗਈਆਂ ਸ਼ਰੇਆਮ ਪਿੰਡ ਦੇ ਵਿੱਚ ਕੁਝ ਨੌਜਵਾਨਾਂ ਵੱਲੋਂ, ਜਿਨ੍ਹਾਂ ਦੇ ਉੱਤੇ ਇਲਜ਼ਾਮ ਹੈ ਇਹ ਉਹੀ ਨੇ ਜਿਹੜੇ ਚਿੱਟਾ ਵੇਚਦੇ ਨੇ। ਤੇ ਇਸ ਦੇ ਨਾਲ ਹੀ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਕਿ ਪੁਲਿਸ ਨੂੰ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਤੇ ਪੁਲਿਸ ਤੱਕ ਉਹ ਗੱਲਾਂ ਇਹ ਕਹਿ ਕੇ ਗਏ ਪਿੰਡ ਦੇ ਵਿੱਚ ਕਿ ਅਸੀਂ ਜੋ ਮਰਜ਼ੀ ਕਰ ਲਈਏ, ਪੁਲਿਸ ਨੂੰ ਅਸੀਂ ਹਫਤਾ ਦਿੰਨੇ ਆ। ਜੋ ਗੱਲਾਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ ਜਾਂ ਫਿਰ ਪਿੰਡ ਵਾਸੀਆਂ ਦੇ ਮੂੰਹੋਂ ਸੁਣੀਆਂ ਜਾ ਰਹੀਆਂ ਨੇ। ਤਾਂ ਉਸ ਤੋਂ ਬਾਅਦ ਇੱਕ ਨੌਜਵਾਨ ਹੋਰ ਆਂਦਾ ਹੈ ਜਿਸ ਦਾ ਨਾਮ ਹੈ ਲਖਵੀਰ ਸਿੰਘ ਲੱਖੀ ਸਿੰਘ, ਜਿਸ ਦੇ ਸੋਸ਼ਲ ਮੀਡੀਆ ਤੇ ਚੰਗੇ ਫੋਲੋਅਰਸ ਨੇ, ਤਕਰੀਬਨ 50,000। ਤਾਂ ਉਸਨੇ ਵੀ ਆਪਣੇ ਇਸ ਘਟਨਾ ਤੋਂ ਬਾਅਦ ਸਾਬਕਾ ਫੌਜੀ ਦੇ ਜਦੋਂ ਲੱਤਾਂ ਤੋੜੀਆਂ ਗਈਆਂ, ਇਹ ਤੁਸੀਂ ਤਸਵੀਰ ਨਾਲ ਦੇਖ ਸਕਦੇ ਹੋ, ਇਹ ਸਾਬਕਾ ਫੌਜੀ ਦੀ ਤਸਵੀਰ ਹੈ ਜੋ ਹਸਪਤਾਲ ਦੇ ਵਿੱਚ ਦਾਖਲ ਹੈ, ਜਿਸ ਦੀਆਂ ਲੱਤਾਂ ਟੁੱਟੀਆਂ ਹੋਈਆਂ ਨੇ। ਤੇ ਜਦੋਂ ਇਹ ਘਟਨਾ ਵਾਪਰੀ ਤਾਂ ਲਖਵੀਰ ਸਿੰਘ ਨੇ ਆਪਣੇ ਪਿੰਡ ਦੇ ਬਾਹਰ ਇੱਕ ਪੋਸਟਰ ਲਗਾ ਦਿੱਤਾ ਕਿ ਇਹ ਸਾਡਾ ਪਿੰਡ ਵਿਕਾਊ ਹੈ, ਯਾਨੀ ਕਿ ਅਸੀਂ ਇਹ ਸਾਰਾ ਪਿੰਡ ਵੇਚਣਾ ਚਾਹੁੰਦੇ ਹਾਂ, ਜਿੰਨੇ ਖਰੀਦਣਾ ਖਰੀਦ ਲਵੋ, ਅਸੀਂ ਇੱਥੇ ਨਹੀਂ ਰਹਿਣਾ ਚਾਹੁੰਦੇ। ਤੇ ਨਾਲ ਲਾਈਵ ਹੋ ਕੇ ਆਪਣੇ ਸੋਸ਼ਲ ਮੀਡੀਆ ਤੇ ਗੱਲਾਂ ਕਹੀਆਂ, ਜਿਸ ਦੇ ਵਿੱਚ ਉਹਨੇ ਦੱਸਿਆ ਕਿ ਸਾਡੇ ਪਿੰਡ ਦੇ ਵਿੱਚ ਸ਼ਰੇਆਮ ਚਿੱਟਾ ਵਿਕ ਰਿਹਾ, ਨਸ਼ੇ ਵੇਚਣ ਵਾਲਿਆਂ ਨੂੰ ਕੋਈ ਨਹੀਂ ਰੋਕ ਰਿਹਾ। ਤੇ ਰਣਵੀਰ ਸਿੰਘ ਨੇ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ, ਕਿਉਂਕਿ Ranveer Singh anti drug committee ਦਾ ਮੈਂਬਰ ਸੀਗਾ, ਤੇ ਉਸ ਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ। ਪੂਰੇ ਪਿੰਡ ਦੇ ਵਿੱਚ ਦਹਿਸ਼ਤ ਹੈ ਤੇ ਲਗਾਤਾਰ ਜਿਹੜੇ ਚਿੱਟਾ ਵੇਚਣ ਵਾਲੇ ਨੇ ਉਹ ਸ਼ਰੇਆਮ ਹੁਣ ਧਮਕੀਆਂ ਦੇ ਰਹੇ ਨੇ। ਤੇ ਇਹ ਗੱਲ ਜਦ ਪੁਲਿਸ ਨੂੰ ਪਤਾ ਲੱਗੀ ਕਿ ਪਿੰਡ ਦੇ ਬਾਹਰ ਇਹ social media star, social media ਤੇ ਚਰਚਾ 'ਚ ਰਹਿਣ ਵਾਲਾ ਲਖਵੀਰ ਸਿੰਘ ਨੇ ਇਸ ਤਰ੍ਹਾਂ ਦਾ ਪੋਸਟਰ ਲਗਾ ਦਿੱਤਾ ਹੈ, ਤੇ ਕੋਟ ਫੱਤੇ ਦਾ SHO ਨੇ ਉਸ ਨੂੰ ਐਨਕਾਊਂਟਰ ਕਰਨ ਦੀ ਧਮਕੀ ਦਿੱਤੀ, ਜਿਸ ਬਾਰੇ ਲਾਈਵ ਹੋ ਕੇ ਲਖਵੀਰ ਸਿੰਘ ਨੇ ਰੋ ਰੋ ਕੇ ਇਹ ਸਾਰੀਆਂ ਗੱਲਾਂ ਦੱਸੀਆਂ ਤੇ ਆਪਣੀ ਛੋਟੀ ਬੱਚੀ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਵੀ ਖਾਧੀ। ਜ਼ਰਾ ਆ ਵੀ ਸੁਣ ਲਓ।
ਮੈਨੂੰ ਅੱਜ ਮੇਰੇ ਪਿੰਡ ਦੇ ਵਿੱਚ ਆ ਕੇ SHO ਨੇ ਧਮਕਾਇਆ ਕਿ ਮੈਂ ਤੇਰੇ ਤੇ ਫਲਾਨਾ ਪਰਚਾ ਠੋਕ ਦੂੰ, ਤੇਰਾ ਮੈਂ ਡੋਪ ਕਰਾ ਦੂੰ, ਤੇਰਾ ਮੈਂ ਫਲਾਨਾ ਕਰਾ ਦੂੰ। ਕਰਾ ਦੇ ਯਾਰ ਮੇਰਾ ਡੋਪ, ਕੀ ਕਰਾਏਂਗਾ ਤੂੰ? ਵੱਧ ਤੋਂ ਵੱਧ ਵੱਧ ਤੋਂ ਮਾਰ ਦੇਂਗਾ ਤੂੰ। SHO ਆ, ਅਸੀਂ ਵੀ ਭਰਤੀਆਂ ਦੇਖੀਆਂ ਯਾਰ, ਸਾਡਾ ਕੱਦ 6 ਫੁੱਟ ਆ, ਅਸੀਂ ਵੀ ਭਰਤੀਆਂ ਦੇਖੀਆਂ, ਨਹੀਂ ਉਹ ਭਰਤੀ ਯਾਰ। ਮੈਂ ਸਾਬਕਾ ਫੌਜੀ ਦਾ ਬੇਟਾ ਇੱਕ। ਡੋਪ ਕਰਾ ਦੇ, ਕੀ ਕਰਾਏਂਗਾ ਤੂੰ? ਕਰਾ ਦੇ ਯਾਰ, ਅਸੀਂ ਖੜੇ ਆ। ਮੈਂ ਆਪਦੀ ਬੱਚੀ ਦੀ ਸਹੁੰ ਖਾ ਕੇ ਕਹਿਣਾ, ਆ ਮੇਰੀ ਗੁੜੀਆ 4 ਮਹੀਨੇ ਦੀ ਮੇਰੀ ਗੋਦ ਦੇ ਵਿੱਚ, ਮੈਂ ਇਹਦੀ ਸਹੁੰ ਖਾ ਕੇ ਕਹਿਣਾ, ਜੇ ਇੱਕ ਵੀ ਗੱਲ ਮੈਂ ਝੂਠ ਕੀਤੀ ਹੋਵੇ ਵੀ ਉਹ ਚਿੱਟੇ ਵਾਲਿਆਂ ਨੇ ਸ਼ਰੇਆਮ ਸਾਬਕਾ ਫੌਜੀ ਦੀਆਂ ਲੱਤਾਂ ਤੋੜੀਆਂ ਪਿੰਡ ਦੇ ਵਿੱਚ ਆ ਕੇ। ਸਾਡੇ ਥਾਣਾ ਕੋਟਫੱਤੇ ਦਾ ਮਨੀਸ਼ ਕੁਮਾਰ SHO ਮੈਨੂੰ ਆ ਕੇ ਧਮਕਾਉਂਦਾ ਪਿੰਡ ਦੇ ਵਿੱਚ, ਮੈਂ ਤੇਰਾ ਐਂ ਕਰ ਦੂੰ, ਮੈਂ ਤੇਰਾ ਬਾਹ ਕਰ ਦੂੰ। ਕੀ ਕਰ ਦੇਗਾ ਯਾਰ? ਕਰ ਦੇ ਯਾਰ, ਮਤਲਬ ਮਾਰ ਦੇਗਾ, ਫਿਰ ਕੀ ਹੋ ਜਾਊਗਾ? Bhagwant Mann Sahib, please, it's my humbling request. ਮੈਂ ਭਾਵੁਕ ਹੋਇਆ, ਕੁਝ ਵੀ ਗਲਤ ਬੋਲ ਜਾਂ, ਮੇਰੀ ਗੱਲ ਦਾ ਗੁੱਸਾ ਨਹੀਂ ਕਰਨਾ, ਪਰ ਮੈਂ ਆਪਦੀ ਬੱਚੀ ਨੂੰ ਇਸ ਲਈ ਲੈ ਕੇ ਆਇਆ, ਮੈਂ ਇਹਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਂਦਾ ਕਿ ਮੈਂ ਸੱਚ ਨਾਲ ਖੜਾ, ਸੱਚ ਨਾਲ ਖੜਾ ਰਹੂੰਗਾ। ਪਰ ਤੁਹਾਡਾ ਥਾਣੇ ਦਾ ਇੱਕ SHO ਆ ਕੇ ਮੈਨੂੰ ਧਮਕਾਉਂਦਾ ਕਿ ਤੂੰ ਪੋਸਟਰ ਲਾਉਣ ਵਾਲਾ ਕੌਣ ਆ ਓਏ?
ਤਾਂ ਇਹ ਤਾਂ ਹੋ ਗਈ ਲਖਵੀਰ ਸਿੰਘ ਦੀ ਗੱਲ, ਜਿਸ ਨੇ ਇਹ ਸਾਰਾ ਮਾਮਲਾ ਚੁੱਕਿਆ ਤੇ ਉਸ ਨੂੰ ਹੁਣ ਦੁਬਾਰਾ ਤੋਂ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਨੇ। ਤੇ ਹੁਣ ਇਸ ਭਾਈ ਬਖਤੌਰ ਪਿੰਡ ਦੇ ਵਿੱਚ ਲਗਾਤਾਰ ਮਾਮਲਾ ਭਖਦਾ ਜਾ ਰਿਹਾ, ਪਰ ਕਿਤੇ ਨਾ ਕਿਤੇ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲ ਖੜੇ ਹੋ ਰਹੇ ਨੇ ਕਿ ਪੁਲਿਸ ਕੀ ਕਰ ਰਹੀ ਹੈ, ਪੁਲਿਸ ਨੇ ਕਿਉਂ ਇਸ ਤਰ੍ਹਾਂ ਦੀਆਂ ਧਮਕੀਆਂ ਦਿੱਤੀਆਂ ਲਖਵੀਰ ਸਿੰਘ ਨੂੰ, ਕੀ ਹੁਣ ਉਸ ਦੇ ਉੱਤੇ ਕਾਰਵਾਈ ਹੋਵੇਗੀ? ਕਿ ਜਿਹੜੇ ਭਗਵੰਤ ਸਰਕਾਰ ਨੇ WhatsApp ਦੇ ਉੱਤੇ ਨੰਬਰ ਜਿਹੜਾ ਦਿੱਤਾ ਹੈ ਕਿ ਇਸ ਦੇ ਉੱਤੇ ਜਾਣਕਾਰੀ ਦਿਓ, ਕਿ ਇਹੀ ਪੁਲਿਸ ਵਾਲੇ ਕਾਲੀਆਂ ਭੇਡਾਂ ਨੇ ਜਿਹੜੀਆਂ ਨਸ਼ਾ ਤਸਕਰਾਂ ਨੂੰ ਉਹਨਾਂ ਦੇ ਨਾਮ ਦੱਸ ਕੇ ਉਹਨਾਂ ਦੀਆਂ ਲੱਤਾਂ ਤੁੜਾ ਰਹੇ ਨੇ? ਕਿ ਇਹੀ ਪੁਲਿਸ ਅਫਸਰ ਕੋਟ ਫਤਿਹ ਖਾਂ ਦੇ ਕੋਟ ਫਤਿਹ ਦਾ ਜੋ SHO ਤੇ ਉਸ ਦੇ ਨਾਲ ਜਿਹੜੇ ਮੁਲਾਜ਼ਮ ਨੇ, ਜਿਨ੍ਹਾਂ ਦੇ ਉੱਤੇ ਇਲਜ਼ਾਮ ਨੇ ਕਿ ਉਹ 20,000 ਤੋਂ 30,000 ਰੁਪਏ ਹਫਤਾ ਖਾਂਦੇ ਨੇ, ਕਿ ਇਹ ਉਹੀ ਮੁਲਾਜ਼ਮ ਨੇ ਜਿਹੜੇ ਨਸ਼ਾ ਰੋਕਣ ਵਾਲਿਆਂ ਦੀਆਂ ਸਾਰੀਆਂ ਜਾਣਕਾਰੀਆਂ ਨਸ਼ਾ ਤਸਕਰਾਂ ਨੂੰ ਦੇ ਕੇ ਉਹਨਾਂ ਨੂੰ ਧਮਕੀਆਂ ਦਵਾ ਰਹੇ ਨੇ, ਫਿਰੌਤੀ ਦੀ ਕੋਲ ਜਾਂ ਉਹਨਾਂ ਦੇ ਨਾਲ ਕੁੱਟਮਾਰ ਜਾਂ ਫਿਰ ਉਹਨਾਂ ਦੀਆਂ ਲੱਤਾਂ ਤੁੜਵਾਈਆਂ ਜਾ ਰਹੀਆਂ ਨੇ? ਕੀ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਕੋਈ ਕਾਰਵਾਈ ਹੋਵੇਗੀ? ਤੇ ਇਹੀ ਚੀਜ਼ ਦੀ ਅਸੀਂ ਗੱਲ ਕਰ ਰਹੇ ਸੀਗੇ ਕਿ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੇ ਦਾਅਵੇ ਨੇ ਉਹ ਖੋਖਲੇ ਨਜ਼ਰ ਆ ਰਹੇ ਨੇ। ਖੈਰ, ਸਾਰੇ ਸੋਸ਼ਲ ਮੀਡੀਆ ਦੇ ਉੱਤੇ ਇਸ ਦਾ ਚਰਚਾ ਪੂਰੀ ਤਰ੍ਹਾਂ ਬਣੀ ਹੋਈ ਹੈ। ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਇਸ ਬਾਰੇ ਕਮੈਂਟ ਕਰਕੇ ਜ਼ਰੂਰ ਦੱਸੋ।